ਅੱਛਾ, ਆਹ ਗਰਾਰੀ ਆ ਜਿਹੜੀ?
ਆ ਹਾਂ, ਇਹ ਬੋਲਟ ਖੋਲੋ, ਗਰਾਰੀ ਬਾਹਰ, ਕਾਟਰ ਬਾਹਰ।
ਹਾਂਜੀ, ਠੀਕ ਆ ਜੀ।
ਕੰਮ ਕਰਨਾ ਇੰਨਾ ਸੌਖਾ ਹੋ ਗਿਆ, ਅਣਜਾਣ ਤੋਂ ਅਣਜਾਣ ਬੰਦਾ ਵੀ ਮਸ਼ੀਨ ਦਾ ਕੰਮ ਕਰ ਲੂ।
ਮੰਨ ਲਓ ਘਣ ਦਾ ਤਾਂ ਕੰਮੇ ਚੱਕਿਆ ਗਿਆ।
ਮੈਂ ਕਹਿਣਾ ਜੀ ਥੋੜੀ ਨਾਲ ਦੋ ਸੌ ਗ੍ਰਾਮ ਦੀ ਨਾਲ ਕੰਮ ਕਰ ਸਕਦੇ ਹੋ ਤੁਸੀਂ।
ਜਿਹੜੀ ਹਿੱਸਾ ਦੱਸੋ ਤੁਸੀਂ ਕਿਵੇਂ ਆ?
ਹਿੱਸਾ ਪੂਰਾ ਜਿਹੜਾ ਪੂਰਾ ਹੈਵੀ ਆ।
ਹੈਵੀ ਡਿਊਟੀ ਆ? ਹਾਂ ਹਾਂਜੀ
ਇੱਕ ਹੋਰ ਤੁਹਾਨੂੰ ਦੱਸਦਾ, ਜਿਹੜੇ ਇਹਦੇ ਬੁਸ਼ ਨੇ ਨਾ ਬੁਸ਼, ਪੰਜ ਸਾਲ ਨਹੀਂ ਖਰਾਬ ਹੁੰਦੇ, ਜਿੱਥੇ ਮਰਜ਼ੀ ਐਮਪੀ ਗੁਜਰਾਤ, ਜਿੱਥੇ ਮਰਜ਼ੀ ਮਸ਼ੀਨ ਨੂੰ ਲਈ ਚੱਲੋ, ਪੰਜ ਸਾਲ ਦੀ ਗਾਰੰਟੀ।
ਹਾਂਜੀ, ਪੰਜ ਸਾਲ ਦੀ ਗਾਰੰਟੀ ਆ। ਨਾ ਤਾਂ ਮੇਰੀ ਗੱਲ ਸੁਣੋ, ਤੁਸੀਂ ਕਹਿ ਤਾਂ ਦਿੱਤਾ ਵੀ ਪੰਜ ਸਾਲ ਦੀ ਆ।
ਮੈਂ ਕਹਿਣਾ ਜੀ ਪੰਜ ਸਾਲ ਦੀ ਸਾਡੀ ਗਾਰੰਟੀ ਆ। ਪਿੰਨ ਘਸ ਜੇ, ਬੁਸ਼ ਖਰਾਬ ਹੋ ਜੇ, ਕੁਝ ਵੀ ਹੋ ਜੇ, ਮਟੀਰੀਅਲ ਇਹੋ ਜਿਹਾ ਲਾਤਾ।
ਦਰਸ਼ਕੋ ਦੇਖ ਲਓ, ਕਹਿੰਦੇ ਜੇ ਪੰਜ ਸਾਲ ਦੀ ਗਾਰੰਟੀ ਆ ਵੀ ਸਾਡੀ ਇਹਦੀ, ਅਸੀਂ ਬਦਲ ਕੇ ਦਵਾਂਗੇ।
ਹਾਂ, ਨਾ ਦਵੇ ਨਾ ਘਸੇ, ਗਾਰੰਟੀ ਆ।
ਵਾਰੰਟੀ ਨਹੀਂ, ਗਾਰੰਟੀ ਆ। ਠੀਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਆਏ ਹੋਏ ਹਾਂ ਭਾਦਸੋਂ ਗੁਰਦੀਪ ਵਾਲਿਆਂ ਦੀ ਫੈਕਟਰੀ ਦੇ ਵਿੱਚ, ਤੇ ਨਾਲ ਨੇ ਆਪਣੇ ਬਾਈ ਜਸਵੰਤ ਬਾਈ ਜੀ ਆਪਣਾ ਗੁਰਦੀਪ ਕੰਬਾਈਨ ਕਨੀਓ, ਤੇ ਆਪਣੀ ਜਿਹੜੀ ਬੈਕ ਸਾਈਡ ਕੰਬਾਈਨ ਖੜੀ ਆ ਦੋ ਹਜ਼ਾਰ ਚੌਵੀ ਮਾਡਲ, ਇਹਦੇ ਵਿੱਚ ਜਾਨੀ ਇਹਨਾਂ ਨੇ ਕਾਫੀ ਕੁਝ ਚੇਂਜ ਕੀਤਾ। ਕੀ ਕੀ ਚੇਂਜ ਕੀਤਾ ਉਹ ਆਪਾਂ ਬਾਈ ਜੀ ਤੋਂ ਜਾਣਾਂਗੇ। ਬਾਈ ਜੀ ਨਾਲ ਕਰਦੇ ਹਾਂ ਗੱਲਬਾਤ, ਤੇ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤੇ ਫੇਸਬੁੱਕ ਤੇ ਤਾਂ ਫਾਲੋ ਕਰ ਲਿਆ ਕਰੋ। ਇੰਸਟਾ ਤੇ ਆਪਣੀ ਆਈਡੀ ਹੈਗੀ ਹੈ Bittu Nizampur ਵਨ। ਤੇ ਕਰਦੇ ਹਾਂ ਵੀਰ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਆ ਤੁਹਾਡਾ ਉਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
Thank you ਜੀ। ਹਾਂਜੀ ਭਾਜੀ, ਪਹਿਲਾਂ ਤਾਂ ਨਾ ਤੁਸੀਂ ਆਪਣੇ ਦਰਸ਼ਕਾਂ ਨੂੰ ਆਪਣੀ ਫਰਮ ਦਾ ਨਾਂ ਤੇ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੈਂ ਦੇਖੋ, ਮੇਰਾ ਨਾਮ Jaswant Singh ਆ।
ਹਾਂਜੀ,
ਮੈਂ ਗੁਰਦੀਪ ਕੰਬਾਈਨ ਤੋਂ, ਸਾਡੀ ਫਾਰਮ ਆ ਉੱਨੀ ਸੌ ਅਠੱਤਰ ਦੀ Gurdeep engineering works, Nabha road, Chaswal, Bhadson.
ਠੀਕ ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਆਪਾਂ ਫਰੰਟ ਸਟਾਰਟ ਤੋਂ, ਠੀਕ ਹੈ ਜੀ, ਆਪਣਾ ਆ ਜਿਹੜਾ ਆਪਾਂ ਇਹਨੂੰ ਕਹਿ ਦਿੰਦੇ ਆ, ਇਹਦੇ ਵਿੱਚ ਤੁਸੀਂ ਕੋਈ ਬਦਲਾਅ ਕਰਿਆ?
ਇਹਦੇ ਵਿੱਚ ਇਹ ਦੇਖੋ ਫੀਟਰ ਆ, ਇਹ ਇਹ ਚਾਰ ਚੈਨਾਂ ਦੇ ਵਿੱਚ ਹੈ।
ਹਾਂ ਹਾਂ
ਇਹਦੀਆਂ ਫੱਟੀਆਂ ਬਹੁਤ ਛੋਟੀਆਂ ਹੋ ਗਈਆਂ। ਇਹ ਹੁਣ ਸਮੇਂ ਦੇ ਹਿਸਾਬ ਨਾਲ ਮੱਕੀ ਆਪਣੇ ਪੰਜਾਬ ਦੇ ਵਿੱਚ ਬਹੁਤ ਹੋਣ ਲੱਗ ਗਈ।
ਹਾਂ, ਇਹ ਚਾਰ ਕਰਤੀਆਂ ਜੀ, ਇਹ ਨਾ ਮਜ਼ਬੂਤੀ ਆ ਗਈ ਕਿ ਨਹੀਂ?
ਹਾਂ, ਮਜ਼ਬੂਤੀ ਆ ਗਈ, ਇਹ ਫੱਟੀ ਟੁੱਟਦੀ ਨਹੀਂ।
ਹਾਂਜੀ,
ਬਾਕੀ ਆਹ ਸਟੀਲ ਲੱਗੀ ਹੋਈ ਆ, S S steel.
S S ਸਟੇਨਲੈਸ ਸਟੀਲ ਦੀਆਂ।
ਹਾਂ ਹਾਂ,
ਹਾਂਜੀ ਦਰਸ਼ਕੋ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ ਵੀ ਜਿੰਨੇ ਵੀ ਇਹਦੇ ਕਸਾਈ ਵਾਲੇ ਪਾਰਟਸ ਨੇ, ਮੈਂ ਬਾਈ ਜੀ ਨਾਲ ਪਹਿਲਾਂ ਗੱਲ ਗੱਲਬਾਤ ਕਰਦਾ ਸੀ ਵੀ ਸਾਰੇ ਸਟੇਨਲੈਸ ਸਟੀਲ ਦੇ ਲੱਗੇ ਹੋਏ ਨੇ।
ਜਿੰਨੇ ਵੀ ਸਟੀ ਕਸਾਈ ਵਾਲੇ, ਜਿਵੇਂ ਫੀਟਰ ਹੋ ਗਿਆ, ਕਾਟਰਵਾਲ ਦਾ ਫਰਸ਼ ਹੋ ਗਿਆ, ਐਲੀਵੇਟਰ ਹੋ ਗਏ, ਤੇ ਥੱਲੇ ਹੋਰ ਹੋ ਗਈ, ਟੈਂਕ ਦੀ ਹੋ ਗਈ, ਇਹ ਸਾਰੇ ਸਟੀਲ ਦੇ ਲੱਗੇ ਹੋਏ ਨੇ।
ਹਾਂਜੀ ਹਾਂਜੀ, ਠੀਕ ਆ ਜੀ। ਚਲੋ ਤੇ ਆਪਾਂ ਆਹ ਲਾਈਟਾਂ ਦੀ ਜੇ ਗੱਲ ਕਰੀਏ ਤੇ ਲਾਈਟਾਂ ਤੁਹਾਡੀਆਂ ਬੜੀਆਂ ਵਧੀਆ ਨੇ ਜੀ ਇਹ।
ਇਹ ਲਾਈਟਾਂ ਨੇ ਜਿਹੜੀਆਂ ਇਹ ਨਵੇਂ ਮਾਡਲ ਦੇ ਵਿੱਚ ਲੂਮੈਕਸ ਕੰਪਨੀ ਦੀਆਂ ਲੱਗੀਆਂ ਹੋਈਆਂ ਨੇ। ਆਮ ਜਿਹੜੀਆਂ ਲਾਈਟਾਂ ਦੇਸੀ ਲੈ ਕੇ ਲਾਉਂਦੇ ਨਾ, ਉਹਨਾਂ ਦੇ ਵਿੱਚ ਗਰਦ ਪੈ ਜਾਂਦੀ ਆ, ਉਹ ਥੋੜੇ ਟਾਈਮ ਬਾਅਦ, ਦੋ ਸਾਲ ਬਾਅਦ ਮਸ਼ੀਨਾਂ ਖਰਾਬ ਹੋ ਜਾਂਦੀਆਂ।
ਠੀਕ ਆ ਜੀ, ਠੀਕ ਆ ਜੀ, ਵਾ ਖਰਾਬ ਹੋ ਜਾਂਦੀਆਂ ਨੇ,
ਇਹ ਜਿਹੜੀ ਲਾਈਟ ਆ ਲੂਮੈਕਸ ਕੰਪਨੀ ਦੇ ਵਿੱਚ ਗਰਦ ਨਹੀਂ ਪੈਣੀ, ਇੱਕਣੇ ਰਹੂ ਲਾਈਟ ਇਹ।
ਐਵੇਂ ਹੀ ਰਹੂ, ਖਿੱਚ ਕੇ ਰੱਖੂ ਕੰਮ ਕਿ ਨਹੀਂ।
ਹਾਂ
ਇਹ ਚੀਜ਼ ਤੁਹਾਡੀ ਬਹੁਤ ਵਧੀਆ। ਤੇ ਆਹ ਬਲੋਰ ਵੀ ਲਾਤਾ ਤੁਸੀਂ ਹੈ ਨਾ ਸਾਈਡ ਤੇ।
ਹਾਂ, ਇਹ ਡਰਾਈਵਰ ਦੇ ਉੱਪਰ ਜਿਹੜੀ ਗਰਦ ਆ ਉਹ ਨਾ ਜਾਵੇ, ਇਹਦੇ ਲਈ ਬਲੋਰ ਲੱਗੇ ਹੋਏ ਆ।
ਹਾਂਜੀ ਹਾਂ, ਠੀਕ ਆ ਠੀਕ ਆ।
ਤੇ ਬੰਦ ਕਰ ਲੈ ਵੀਰੇ ਜਾਏ। ਦਰਸ਼ਕੋ, ਜੇ ਆਪਾਂ ਤੁਹਾਨੂੰ ਇਸ ਸਾਈਡ ਤੋਂ ਕੰਬਾਈਨ ਦੇਖੀਏ, ਦੇਖੋ ਕਿਆ ਸੋਹਣੀ ਲੱਗਦੀ ਆ, ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਇਹਨਾਂ ਦਾ। ਤੇ ਬਾਕੀ ਸਟਿੱਕਰ ਬੜੇ ਸੋਹਣੇ ਲਾਏ ਨੇ, ਉਹ ਵੀ ਰਿਫਲੈਕਟਿਵ ਵਾਲੇ, ਰਾਤ ਨੂੰ ਚਮਕਣ ਜਿਹੜੇ। ਉਹ ਦੇਖੋ ਉੱਥੇ ਜਾਲੀ ਲਾਈ ਹੋਈ ਆ ਹਵਾ ਜਾਣ ਨੂੰ ਇੰਜਣ ਨੂੰ। ਤੇ ਬਾਕੀ ਹੁਣ ਆਪਾਂ ਤੁਹਾਨੂੰ ਇਧਰੋਂ ਦਿਖਾਉਂਦੇ ਆ ਚੱਕ ਕੇ ਤਾਂ, ਯਾਨੀ ਇਹ ਬਾਹਰਲੀਆਂ ਕੰਬਾਈਨਾਂ ਨਾਲੋਂ ਘੱਟ ਨਹੀਂ ਰਹੀ ਹੁਣ ਕਿਸੇ ਗੱਲ, ਜਿਵੇਂ ਯੂਰਪ ਦੇ ਵਿੱਚ ਆਉਂਦੀਆਂ ਸੀ ਸੇਮ ਉਦਾਂ ਦੀ ਤਕਨੀਕ ਆਪਣੇ ਇੰਡੀਆ ਦੇ ਵਿੱਚ ਆ ਗਈ। ਤੇ ਹਾਂਜੀ ਭਾਜੀ, ਇੱਧਰ ਦੱਸੋ ਕੀ ਆਪਣਾ ਵੱਖਰਾ ਆ
ਇਹਦੇ ਵਿੱਚ ਦੇਖੋ ਜੀ ਗਰਾਰੀ, ਮੈਂ ਤੁਹਾਨੂੰ ਦੱਸਦਾ।
ਅੱਛਾ, ਆਹ ਗਰਾਰੀ ਆ ਜਿਹੜੀ?
ਹਾਂ, ਇਹ ਬੋਲਟ ਖੋਲੋ, ਗਰਾਰੀ ਬਾਹਰ, ਕਟਰ ਬਾਹਰ।
ਹਾਂਜੀ, ਠੀਕ ਆ ਜੀ।
ਕੰਮ ਕਰਨਾ ਇੰਨਾ ਸੌਖਾ ਹੋ ਗਿਆ, ਅਣਜਾਣ ਤੋਂ ਅਣਜਾਣ ਬੰਦਾ ਵੀ ਮਸ਼ੀਨ ਦਾ ਕੰਮ ਕਰ ਲੂ।
ਮੰਨ ਲਓ ਘਣ ਦਾ ਤਾਂ ਕੰਮੇ ਚੱਕਿਆ ਗਿਆ।
ਮੈਂ ਕਹਿਣਾ ਜੀ ਥੋੜੀ ਨਾਲ ਦੋ ਸੌ ਗ੍ਰਾਮ ਦੀ ਨਾਲ ਕੰਮ ਕਰ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਆਹ ਪੁਲੀ ਖੋਲ ਲਓ, ਉਹ ਉੱਪਰਲੀਆਂ ਗਰਾਰੀਆਂ ਪੁਲੀਆਂ ਜੋ ਵੀ ਨੇ ਸਾਰੀਆਂ ਉੱਪਰਲੀਆਂ ਫੋਲਡਿੰਗ ਨੇ।
ਜਿਹੜੀ ਮਰਜ਼ੀ ਪੁਲੀ ਖੋਲ ਲਓ ਕਿ ਨਹੀਂ, ਹਾਂਜੀ ਠੀਕ ਆ ਜੀ, ਠੀਕ ਆ। ਹਾਂ, ਫੋਲਡਿੰਗ ਨੇ, ਯਾਨੀ ਇਹ ਥੋੜਾ ਬੜਾ ਵਧੀਆ।
ਹਾਂ, ਬਾਕੀ ਆਹ ਐਲੀਵੇਟਰ ਨੇ, ਇਹ ਇਹ ਫੋਲਡਿੰਗ ਕਰਤੇ ਇਹ ਬਾਹਰ ਮਸ਼ੀਨਾਂ ਚੱਲਦੀਆਂ ਨੇ, ਜਿਵੇਂ ਚੋਕ ਹੋ ਗਿਆ ਜਾਂ ਕੁਛ ਹੋਰ, ਮਿੱਟੀ ਜੰਮ ਜਾਂਦੀ ਆ, ਚੋਕ ਦਾ ਘੱਟ ਹੋਣ ਦੇ ਚਾਂਸ, ਮਿੱਟੀ ਜੰਮ ਜਾਂਦੀ ਆ ਸੋਇਆਬੀਨ ਦੀ, ਉਹ ਫਿਰ ਸਾਫ਼ ਕਰਨੇ ਸੌਖੇ ਨੇ।
ਆ ਐਲੀਵੇਟਰ ਨੇ। ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ। ਹਾਂਜੀ ਹਾਂਜੀ। ਤੇ ਆਹ ਆਪਣਾ ਟੈਂਕ ਆ ਗਿਆ, ਇਹ ਟੈਂਕ ਨਾ ਸਾਫ਼ ਕਰਨ ਨੂੰ ਮਸ਼ੀਨ।
ਹਾਂ, ਇਹ ਹਵਾ ਵਾਲਾ ਟੈਂਕ ਆ ਗਿਆ ਤੇ ਮਸ਼ੀਨ ਦੀ ਸਫਾਈ ਕਰਨ ਵਾਸਤੇ ਇਹ ਤੇ ਪਾਈਪ ਲੱਗ ਜਾਂਦੀ ਹੈ ਸਫਾਈ।
ਹਾਂ ਹਾਂ, ਤੇ ਆ
ਆ ਬੈਲਟਾਂ ਦੇ ਨੰਬਰ ਆ ਗਏ ਮਸ਼ੀਨ ਦੇ ਸਾਰੇ।
ਇਹ ਵੀ ਤੁਸੀਂ ਬਹੁਤ ਵਧੀਆ ਦਿੱਤਾ, ਸਟਿੱਕਰ ਦਿੱਤਾ।
ਇਹ ਇਹ ਡਰਾਇੰਗ ਬਣਾ ਕੇ ਪੂਰੀ ਐਨ ਪ੍ਰੋਪਰ ਦਿੱਤਾ ਹੋਇਆ।
ਹਾਂਜੀ, ਆਹ ਫਿਰ ਐਲੀਵੇਟਰ ਖੋਲਣ ਨੂੰ ਦਿੱਤਾ ਜੀ, ਮਿੱਟੀ ਵਗੈਰਾ ਗੜ ਜਾਵੇ, ਚੋਕ ਵਗੈਰਾ ਹੋ ਜਾਵੇ।
ਬਾਕੀ ਹਾਂ, ਇਹ ਤਾਂ ਇੱਥੇ ਢੱਕਣ ਇਹਦੇ ਖੁੱਲ ਜਾਂਦਾ ਮਸ਼ੀਨ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਬਾਕੀ ਮਸ਼ੀਨ ਦੇ ਘੋੜੀਆਂ ਲੱਗ ਗਈਆਂ।
ਤੇ ਆ ਨਹੀਂ, ਆਪਾਂ ਇੱਧਰ ਕੋਲ ਦਾ ਚੱਲਦੇ ਆ। ਆਹ ਲੈਡਰ ਵੀ ਬੜੀ ਸੋਹਣੀ ਲਾਈ ਆ ਤੁਸੀਂ ਨਾਲੇ, ਤੇ ਫੋਲਡੇਬਲ ਆ।
ਹਾਂ, ਇਹ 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 ਵੀ ਫੋਲਟ ਹੈ।
ਤੇ ਇਹਦਾ ਟੈਂਕ ਕਿੰਨੇ ਦਾ?
ਟੈਂਕ ਇਹਦਾ ਤਿੰਨ ਸੌ ਅੱਸੀ ਲੀਟਰ ਡੀਜ਼ਲ ਇਹਦੇ ਵਿੱਚ ਪੈਂਦਾ।
ਤਿੰਨ ਸੌ ਅੱਸੀ ਲੀਟਰ ਡੀਜ਼ਲ।
ਹਾਂਜੀ,
ਤੇ ਜਿਹੜੀ ਆਹ ਜਾਲੀ ਲਾਈ ਆ ਆਪਾਂ ਨੇ, ਇਹ ਗ੍ਰਿਲ, ਇਹ ਕਾਹਦੇ ਵਾਸਤੇ ਲਾਈ ਆ? ਵੀ ਇੰਜਣ ਨੂੰ?
ਇਹ ਜਾਲੀ ਇੰਜਣ ਦੇ ਹਵਾ ਵਾਸਤੇ ਆ ਇਹ, ਬਾਕੀ ਮਸ਼ੀਨ ਦੀ ਲੁੱਕ ਆ ਇਹ।
ਅੱਛਾ, ਵੀ ਇੰਜਣ ਨੂੰ ਹਵਾ ਜਾਵੇ, ਲੋਕਾਂ ਲੋਕ ਸੋਹਣੀ ਵੀ ਲੱਗਦੀ ਆ ਜੀ।
ਹਾਂਜੀ
ਤੇ ਆ ਨਾਲ ਇਸ ਲਈ ਫਿਲਟਰ ਦਿੱਤਾ ਹੋਇਆ ਕਿ ਨਹੀਂ?
ਹਾਂਜੀ ਹਾਂ, ਇਹ ਡੀਜ਼ਲ ਫਿਲਟਰ ਆ ਇਹ, ਜੋ ਪਾਣੀ ਪੂਣੀ ਆਉਂਦਾ ਥੱਲੇ ਨਟ ਖੋਲ ਕੇ ਆਪਾਂ ਕੱਢ ਸਕਦੇ ਹਾਂ।
ਹਾਂਜੀ ਹਾਂਜੀ। ਤੇ ਤੁਸੀਂ ਇੱਧਰ ਦੱਸ ਦਿੱਤੀ ਜੀ ਕੁਛ ਆ ਇੱਧਰ।
ਇਹ ਵਾਇਰਿੰਗ ਆ ਜਿਹੜਾ, ਅਸੀਂ ਜਿੰਨੇ ਵੀ ਵਾਇਰਿੰਗ ਨੇ ਚਾਈਨਾ ਦਾ ਵਾਇਰਿੰਗ ਅਸੀਂ ਪਾ ਕੇ ਖੁਸ਼ ਨਹੀਂ, ਤੇ ਇੰਡੀਅਨ ਵਾਇਰਿੰਗ ਹੈ, ਐਨ ਟੀ ਡਬਲਯੂ ਦਾ ਕੰਪਨੀ ਦਾ ਇਹ ਵਾਇਰਿੰਗ ਆ।
ਠੀਕ ਆ ਜੀ, ਵਧੀਆ। ਆਪਾਂ ਇੰਡੀਆ ਦਾ ਉੱਤੇ ਚੱਕੀ ਇੰਡੀਆ ਨੂੰ ਕਿ ਨਹੀਂ, ਆਪਾਂ ਕਿਉਂ ਚੰਨ ਚੱਕੀ?
ਹਾਂ, ਇੰਡੀਅਨ ਵਾਇਰਿੰਗ ਪਾ ਕੇ ਖੁਸ਼ ਆ। ਨਟ ਬੋਲਟ ਨੇ ਜਿੰਨੇ ਸਾਡੇ, ਇਹ ਗ੍ਰੇਡਡ ਗ੍ਰੇਡਡ ਨੇ, ਕਿਲੋ ਵਾਲੇ ਨਹੀਂ ਹੈਗੇ ਇਹ ਗ੍ਰੇਡਡ ਨੇ, ਇਹ ਅੱਠ ਪੁਆਇੰਟ ਅੱਠ, ਦਸ ਪੁਆਇੰਟ ਨੌ ਮਟੀਰੀਅਲ ਦੇ ਨੇ ਇਹ।
ਠੀਕ ਆ ਜੀ। ਹਾਂਜੀ, ਅੱਛਾ, ਗ੍ਰੇਡਡ ਨੇ ਇਹ।
ਇਹਨੂੰ ਬੋਲਟ ਨੂੰ ਆਪਾਂ ਹਜ਼ਾਰ ਵਾਰੀ ਖੋਲੀਏ ਨਾ, ਇਹ ਬੋਲਟਾਂ ਨੂੰ ਇਹਨਾਂ ਨੂੰ ਹਜ਼ਾਰ ਵਾਰੀ ਖੋਲ ਕੇ ਕਸੀ ਜਾਈਏ, ਇਹ ਚੂੜੀ ਇਹਨਾਂ ਦੀ ਕਦੇ ਖਰਾਬ ਨਹੀਂ ਹੋਊ।
ਹਾਂਜੀ ਹਾਂਜੀ, ਇਹ ਆਪਣੇ ਠੀਕ ਆ ਜੀ। ਤੇ ਆਪਾਂ ਜੀ ਗੱਲ ਕਰੀਏ ਥੱਲੇ ਆਹ ਤੁਸੀਂ ਬੜਾ ਲਾਇਆ, ਕੀ ਕਹੇ ਘੋੜੀ ਆ ਇਹ?
ਇਹ ਘੋੜੀ ਘੋੜੀ ਲੱਗੀ ਹੋਈ ਹੈ ਇਹਦੇ ਤੇ, ਇਹ ਘੋੜੀ ਲੱਗੀ ਹੋਈ ਆ ਇਹ, ਜਿਵੇਂ ਆਪਾਂ ਮਸ਼ੀਨ ਖੜਾਉਣੀ ਆ ਸੀਜ਼ਨ ਤੋਂ ਬਾਅਦ, ਇਹ ਆਪਾਂ ਘੋੜੀ ਲਾ ਸਕਦੇ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਥੱਲੇ ਜੈਕ ਲਾ ਕੇ ਖੜਾ ਦੋ ਵੀ ਟਾਇਰਾਂ ਦੇ ਵਜਨ ਨਹੀਂ ਰਹਿੰਦਾ ਫਿਰ, ਕਹਿੰਦੇ ਜਿਵੇਂ ਆਪਾਂ ਗੰਨੇ ਵਾਲੀ ਟਰਾਲੀ ਤੇ ਲਾ ਦਿੰਦੇ ਦੀ ਜੈਕ ਕਿ ਨਹੀਂ, ਉਹੀ ਕੰਮ ਹੋ ਗਿਆ।
ਹਾਂ, ਟਾਇਰਾਂ ਦੇ ਵਜਨ ਨਹੀਂ ਰਹਿੰਦਾ। ਹਾਂ ਜੀ ਹਾਂ। ਬਾਕੀ ਮਸ਼ੀਨ ਦਾ ਇੱਧਰ ਆਓ, ਤੁਹਾਨੂੰ ਮੈਂ ਹਿੱਸਾ ਪੂਰਾ
ਆਹ ਹਿੱਸਾ ਦੱਸੋ ਤੁਸੀਂ ਕਿਵੇਂ ਆ?
ਹੈਵੀ ਡਿਊਟੀ ਆ।
ਜਿਹੜਾ ਪੂਰਾ ਹੈਵੀ ਆ।
ਹਾਂ ਹਾਂਜੀ
ਇੱਕ ਹੋਰ ਤੁਹਾਨੂੰ ਦੱਸਦਾ, ਜਿਹੜੇ ਇਹਦੇ ਬੁਸ਼ ਨੇ ਨਾ, ਬੁਸ਼ ਪੰਜ ਸਾਲ ਨਹੀਂ ਖਰਾਬ ਹੁੰਦੇ, ਜਿੱਥੇ ਮਰਜ਼ੀ ਐਮਪੀ ਗੁਜਰਾਤ, ਜਿੱਥੇ ਮਰਜ਼ੀ ਮਸ਼ੀਨ ਨੂੰ ਲਈ ਚੱਲੀ, ਪੰਜ ਸਾਲ ਦੀ ਗਾਰੰਟੀ।
ਹਾਂਜੀ, ਪੰਜ ਸਾਲ ਦੀ ਗਾਰੰਟੀ ਆ। ਨਾ ਤਾਂ ਮੇਰੀ ਗੱਲ ਸੁਣੋ, ਤੁਸੀਂ ਕਹਿ ਤਾਂ ਦਿੱਤਾ ਵੀ ਪੰਜ ਸਾਲ ਦੀ ਆ।
ਮੈਂ ਕਹਿਣਾ ਜੀ ਪੰਜ ਸਾਲ ਦੀ ਸਾਡੀ ਗਾਰੰਟੀ ਆ, ਪਿੰਨ ਘਸ ਜੇ, ਬੁਸ਼ ਖਰਾਬ ਹੋ ਜੇ, ਕੁਝ ਵੀ ਹੋ ਜੇ, ਮਟੀਰੀਅਲ ਇਹੋ ਜਿਹਾ ਲਾਤਾ।
ਦਰਸ਼ਕੋ ਦੇਖ ਲਓ, ਕਹਿੰਦੇ ਜੇ ਪੰਜ ਸਾਲ ਦੀ ਗਾਰੰਟੀ ਆ ਵੀ ਸਾਡੀ ਇਹਦੀ, ਅਸੀਂ ਬਦਲ ਕੇ ਦਵਾਂਗੇ।
ਹਾਂ, ਨਾ ਦਵੇ ਨਾ ਘਸੇ, ਗਾਰੰਟੀ ਆ।
ਵਾਰੰਟੀ ਨਹੀਂ, ਗਾਰੰਟੀ ਆ। ਠੀਕ ਆ ਜੀ, ਠੀਕ ਆ। ਤੇ ਵਧੀਆ ਟਾਇਰ ਲੱਗੇ ਹੋਏ ਨੇ, ਟਾਇਰ ਤਾਂ ਕੰਪਨੀ ਦੇ ਜਿਹੜਾ ਆਪਣੀ ਡਿਮਾਂਡ ਦੇ।
ਚੁਆਇਸ ਦੇ ਡਿਮਾਂਡ ਦੇ ਹਿਸਾਬ ਨਾਲ ਟਾਇਰ ਆ, ਅਗਲਾ ਕਸਟਮਰ ਲਾ।
ਹਾਂਜੀ, ਤੇ ਤਾਂ ਦਰਸ਼ਕੋ ਆ ਦੇਖੋ, ਆਪਾਂ ਪੂੰਛ ਕਹਿ ਦਿੰਦੇ ਆ, ਇਹ ਵੀ ਬੜੀ ਸੋਹਣੀ ਬਣਾਈ ਹੋਈ ਆ। ਤੇ ਉਸ ਤੋਂ ਬਾਅਦ ਆਪਾਂ ਕਟਰ ਤੇ ਆਉਂਦੇ ਆ, ਨਹੀਂ ਫਿਰ ਵੀਡੀਓ ਲੰਬੀ ਬੜੀ ਚਲੀ ਜਾਂਦੀ ਆ। ਤੇ ਦੇਖੋ ਕਟਰ ਵੀ ਪੂਰਾ ਕਵਰ ਕਰਿਆ ਹੋਇਆ, ਕਿੰਨਾ ਸੋਹਣਾ ਬਣਾਇਆ ਹੋਇਆ, ਨਾਲ ਰਿਫਲੈਕਟਰ ਵਾਲੇ ਸਟਿੱਕਰ ਲੱਗੇ ਹੋਏ ਨੇ, ਸੂਰਜ ਨਾਲ ਕਿਵੇਂ ਚਮਕ ਰਿਹਾ ਦੇਖੋ ਉਹ।
ਹੂੰ
ਤੇ ਇਹਦੇ ਵਿੱਚ ਭਾਜੀ ਕੋਈ ਚੇਂਜਿੰਗ ਵਗੈਰਾ?
ਚੇਂਜਿੰਗ ਇਹਦੇ ਸਟੀਲ ਲੱਗੀ ਹੋਈ ਆ, ਰੀਲ ਪੰਜ ਪੈਪਾਂ ਵਾਲੀ ਵੀ ਛੇ ਪੈਪਾਂ ਵਾਲੀ ਗਾਹ ਦੇ ਵਿੱਚ ਚੁਆਇਸ ਦੇ ਨਾਲ ਰੱਖਦੇ ਹਾਂ ਅਸੀਂ।
ਹਾਂਜੀ, ਇਹ ਅੱਛਾ ਜੀ।
ਤੇ ਬਾਕੀ ਰੀਲ ਦੇ ਪੱਤੀ ਲੱਗੀ ਹੋਈ ਆ, ਜਿਹੜੀ ਕਾਟਰਵਾਲ ਦੇ ਮੋਟਰ ਆ।
ਨਹੀਂ ਆ ਕਮਲਾ ਹੁੰਦਾ ਤੇ ਜਿਹੜਾ ਦਾਤੀ ਕਹਿੰਦੇ ਹੁੰਦੇ ਸੀ ਕਮਲਾ ਕੋਈ ਸਿੱਧਰਾ, ਇਹ ਇਹ ਬਦਲਤਾ, ਇਹ ਬਦਲਤਾ।
ਹਾਂ, ਇਹ ਬਦਲਦਾ, ਇਹਦਾ ਹੁਣ ਕਾਫੀ ਟਾਈਮ ਤੋਂ ਕਾਫੀ ਸਮਾਂ ਹੋ ਗਿਆ ਮੋਟਰ ਦਾ ਚੱਲਦੇ ਨੂੰ ਸਮਾਂ।
ਅੱਛਾ, ਮੋਟਰ ਚੱਲਦੀ ਆ ਜੀ ਹੁਣ ਹੈਂ।
ਹਾਂ, ਉਹ ਪਹਿਲਾਂ ਤੀ ਉਹ ਕਮਲਾ ਬੋਲਾ, ਉਹਦਾ ਤਾਂ ਟਾਈਮ ਨਿਕਲ ਗਿਆ ਬਹੁਤ ਟਾਈਮ ਪਹਿਲਾਂ।
ਹਾਂਜੀ ਠੀਕ ਹੈ। ਇਹਦੀ ਕਿੰਨਾ ਚਿਰ ਦੀ ਗਾਰੰਟੀ ਹੈ ਜੀ?
ਇਹਦੀ ਵੀ ਪੰਜ ਸਾਲ ਦੀ ਗਾਰੰਟੀ ਆ ਜੀ, ਨਾ ਕਿ ਵਾਰੰਟੀ, ਗਾਰੰਟੀ ਆ।
ਠੀਕ ਆ ਜੀ, ਠੀਕ ਆ, ਗਾਰੰਟੀ ਆ। ਦੇਖੋ ਦਰਸ਼ਕੋ ਕਿੰਨੀਆਂ ਸੋਹਣੀਆਂ ਟਾਈਨਾਂ ਲਾਈਆਂ ਨੇ, ਉੱਤੇ ਪੱਤੀ ਲਾਈ ਹੋਈ ਆ ਤੇ ਬੜੀਆਂ ਮਜ਼ਬੂਤ ਟਾਈਨਾਂ ਦੇਖੋ ਆਪਾਂ ਦੇਖ ਸਕਦੇ ਆ।
ਹੂੰ
ਤੇ ਸਾਰਾ ਐਸਾ ਸਟੀਲ ਲੱਗੀ ਹੋਈ ਆ ਥੱਲੇ ਦੇ, ਆਪਾਂ ਕਟਰ ਦੀ ਜੇ ਗੱਲ ਕਰੀਏ।
ਹਾਂ ਜੀ, ਜਿੱਥੇ ਬਰਮ ਚੱਲਦਾ।
ਤੇ ਆਹ ਟੂਲ ਬਾਕਸ ਦਿੱਤਾ ਹੋਇਆ ਐਕਸਟਰਾ ਇੱਕ।
ਹਾਂ ਜੀ, ਸਾਡਾ ਜਿਹੜਾ ਇਹਦਾ ਟਰਾਲਾ ਉਹ ਵੀ ਪੂਰਾ ਹੈਵੀ ਡਿਊਟੀ ਬਣਾਇਆ ਹੋਇਆ।
ਹਾਂ, ਦੇਖ ਸਕਦੇ ਹੋ ਟਰਾਲੇ ਦੇ ਵੀ ਥੱਲੇ ਐਂਗਲ ਲੱਗੀ ਹੋਈ ਆ। ਨਹੀਂ ਹਰੇਕ ਕੰਪਨੀ ਦੇ ਨਹੀਂ ਆਉਂਦੀ, ਜਿਵੇਂ ਆਪਾਂ ਕੰਬਾਈਨਾਂ ਗੁਜਰਾਤ ਵਗੈਰਾ ਨੂੰ ਲੈ ਕੇ ਜਾਂਦੇ ਆ, ਧੜਕਦਾ ਨਹੀਂ ਹੈਗਾ।
ਹਾਂ, ਧੜਕਦਾ ਨਹੀਂ, ਬਾਕੀ ਪੂਰਾ ਹੈਵੀ ਆ, ਇੱਕ ਨਹੀਂ ਹੈਗਾ ਵੀ ਕਿਤੇ ਤੜ ਗਿਆ, ਤੇੜ ਆ ਗਈ, ਕੁਛ ਵੀ।
ਹਾਂ ਹਾਂਜੀ ਹਾਂ, ਆਹ ਚੀਜ਼
ਬਾਕੀ ਆ ਹੁੱਕਾਂ ਦੇਖੋ ਸਾਡੀਆਂ, ਇਹ ਸਪੈਸ਼ਲ ਨੇ ਹੁੱਕਾਂ, ਬਾਕੀ ਮਸ਼ੀਨਾਂ ਦੇ ਵੀ ਪਤਾ ਹੋਊ ਤੁਹਾਨੂੰ ਕਿਵੇਂ ਲੱਗੀਆਂ ਨੇ।
ਠੀਕ ਆ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂ,
ਇਹ ਅਸੀਂ ਅਸੀਂ ਇਹਦੇ ਵਿੱਚੇ ਟੱਕ ਕੱਢ ਕੇ ਵਿੱਚੇ ਫੋਲਡ ਕਰਤੀਆਂ।
ਠੀਕ ਆ ਜੀ, ਠੀਕ ਆ। ਤੇ ਦੇਖੋ ਸਾਰੇ ਦਰਸ਼ਕੋ ਸਟਿੱਕਰ ਵਗੈਰਾ, ਬੁਰੀ ਨਜ਼ਰ ਵਾਲਾ ਮੂੰਹ ਕਾਲਾ। ਤੇ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜਿਹੜੀ ਆਹ ਲਾਈਟਾਂ ਨੇ ਇਹ ਵੀ ਫੋਲਡੇਬਲ ਨੇ ਇਹਨਾਂ ਦੀਆਂ, ਵੀ ਜੇ ਰੋਡ ਤੇ ਜਾਣਾ ਤਾਂ ਬਾਹਰੇ ਕੱਢੋ, ਨਹੀਂ ਐਵੇਂ ਟੁੱਟ ਟੁੱਟ ਜਾਂਦੀਆਂ ਦੀ ਕੰਬਾਈਨ ਪਾਉਂਦੇ ਵਗੈਰਿਆਂ ਦੇ। ਦੇਖੋ ਕਿੰਨਾ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਿਆ ਹੋਇਆ। ਤੇ ਆਹ ਆਪਣਾ ਕਾਹਦੇ ਵਾਲਾ ਆ ਗਿਆ ਜੀ ਇਹ?
ਇਹ ਜੀਰੀ ਵਾਲਾ ਥ੍ਰੈਸ਼ਰ ਆ ਜੀ, ਇਹਦੇ ਵੀ ਨਾਭਾਂ ਸਾਡੀਆਂ ਫੋਲਡਿੰਗ ਨੇ।
ਅੱਛਾ ਜੀ,
ਨਾਭ ਦਿਖਾਓ ਦਰਸ਼ਕਾਂ ਨੂੰ, ਦੇਖੋ ਨਾਭ ਬੋਲਟਾਂ ਦੇ ਵਿੱਚ ਕਸੀ ਜਾਂਦੀ ਹੈ।
ਹਾਂਜੀ, ਆਹ ਆਹ ਦੇਖੋ। ਹਾਂਜੀ ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਕੰਮ ਕਰਨਾ ਸੌਖਾ ਹੋ ਗਿਆ ਕੰਮ ਬਿਲਕੁਲ।
ਬੜਾ ਸੌਖਾ ਕਰਤਾ ਤੁਸੀਂ, ਜਿੱਥੇ ਕੰਬਾਈਨ ਮਹੀਨੇ 'ਚ ਖੁੱਲਦੀ ਸੀ, ਹੁਣ ਤਾਂ ਹਫ਼ਤੇ ਦਾ ਕੰਮ ਆ।
ਬਸ ਹੁਣ ਕੰਮ ਬੜਾ ਸੌਖਾ ਹੋ ਗਿਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦਾ ਜਾ ਰਿਹਾ।
ਹਾਂ, ਆਹ ਦੇਖੋ ਦਰਸ਼ਕੋ ਤੁਸੀਂ, ਹਾਂ ਦੇਖੋ ਬੈਕ ਸਾਈਡ ਤੋਂ ਤੁਹਾਨੂੰ ਇੱਧਰ ਨੂੰ ਦਿਖਾਉਂਦੇ ਆ, ਦੇਖੋ ਬੜੀ ਸੋਹਣੀ ਲੱਗਦੀ ਆ। ਤੇ ਇੱਧਰ ਵੀ ਇੰਡੀਕੇਟਰ ਵਗੈਰਾ।
ਤੇ ਉਹ ਇੰਜਣ ਆ ਗਿਆ ਉੱਪਰ। ਤੇ ਜੇ ਗੱਲ ਕਰੀਏ ਆਪਾਂ ਇੰਜਣ ਦੀ, ਇੰਜਣ ਕਿਹੜਾ ਆਉਂਦਾ ਜੀ?
ਇੰਜਣ ਹੁਣ ਅਸ਼ੋਕ ਲੇਲੈਂਡ ਦਾ ਬੀ ਐਸ ਫੋਰ ਇੰਜਣ ਆ ਗਿਆ, ਤੇ ਉਹਦੇ ਵਿੱਚ ਹੁਣ ਇੰਜਣ ਸਰਕਾਰ ਦੀਆਂ ਹਦਾਇਤਾਂ ਨੇ, ਪ੍ਰਦੂਸ਼ਣ ਨੂੰ ਬੜਾ ਜ਼ੋਰ ਲੱਗਿਆ ਪਿਆ ਕੰਟਰੋਲ ਕਰਨ ਤੇ।
ਠੀਕ ਆ ਜੀ। ਹਾਂਜੀ, ਠੀਕ ਆ ਜੀ,
ਹਾਂ, ਇੰਜਣ ਬੀ ਐਸ ਫੋਰ ਹੀ ਰੱਖਿਆ ਜਾਂਦਾ ਅਸ਼ੋਕ ਲੇਲੈਂਡ ਦਾ।
ਠੀਕ ਆ ਜੀ, ਠੀਕ ਆ। ਤੇ ਆ ਵਧੀਆ ਟੂਲ ਬਾਕਸ ਦਿੱਤੇ ਹੋਏ ਨੇ ਜੀ ਦੋ, ਉੱਪਰ ਵਾਲਾ ਵੀ ਤਾਂ ਪਤਾ ਸਕਦੇ ਆ ਕਿ ਨਹੀਂ?
ਹਾਂਜੀ ਹਾਂ, ਹਾਂਜੀ ਹਾਂ। ਤੇ ਮੈਂ ਇਹ ਬੈਟਰੀਆਂ ਦੋਨੇ ਇਕੱਠੀਆਂ ਹੀ ਕਰਤੀ।
ਤੇ ਆਹ ਬੈਟਰੀ ਬਾਕਸ ਆ ਗਿਆ। ਠੀਕ ਆ ਜੀ, ਠੀਕ ਆ।
ਹਾਂ
ਜਿਹੜੇ ਆ ਤੁਸੀਂ ਟਾਪੇ ਬੰਦ ਕਰਤੇ ਨਾ ਤੇ ਆ ਰਿਫਲੈਕਟਿਵ ਲਾਤਾ, ਇਹ ਤਾਂ ਤੁਸੀਂ ਬੱਟੇ ਕੱਢਤੇ, ਮੈਂ ਕਹਿੰਦਾ ਵੀ ਸਾਰੇ ਪਾਸਿਓਂ ਦਿਖੇਗਾ।
ਹਾਂ
ਮੈਂ ਇਹਨੂੰ ਦੇਖ ਕੇ ਦਿਲ ਖੁਸ਼ ਹੋ ਗਿਆ ਜੀ ਮੇਰਾ।
ਹਾਂ। ਤੇ ਬਾਕੀ ਪੁਲੀਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਿਆ, ਪੁਲੀ ਇੱਧਰ ਵੀ ਦਿਖਾ ਦੇਣਾ ਤੁਹਾਨੂੰ, ਸਾਰੀਆਂ ਫੋਲਡਿੰਗ ਪੁਲੀਆਂ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ। ਆਹ ਦੇਖ ਲਓ ਦਰਸ਼ਕੋ, ਹਾਂ ਸਾਰਾ ਕੁਝ ਆਹ ਦੇਖ ਲਓ ਤੁਸੀਂ, ਤੁਹਾਨੂੰ ਪਤਾ ਹੀ ਆ ਜਿਹੜੇ ਕੰਬਾਈਨ ਚਲਾਉਣ ਵਾਲੇ ਨੇ ਉਹਨਾਂ ਦੇ ਕੰਮ ਦੀ ਵੀਡੀਓ ਹੈ ਕਿ ਨਹੀਂ ਇਹ?
ਤੇ ਬਾਕੀ ਹਾਂ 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 ਬਾਕੀ ਉਹ ਔਗਰ ਨੂੰ ਲੈਦਰੀ ਲਾਤੀ ਆਪਾਂ ਨੇ, ਬ੍ਰੇਕਾਂ, ਪੰਜਾਬੀ ਚ ਕਹਿੰਦੇ ਨੇ ਬ੍ਰੇਕਾਂ।
ਅੱਛਾ ਜੀ, ਅੱਛਾ, ਬ੍ਰੇਕਾਂ ਲਾਤੀਆਂ ਜੀ ਔਗਰ ਨੂੰ ਹੈ।
ਹਾਂ ਹਾਂ, ਆਏ ਨਹੀਂ ਹੈਗੇ ਵੀ ਆਪਾਂ ਬਾਅਦ ਚ ਜਿਵੇਂ ਖੇਤ ਦੇ ਵਿੱਚ ਚੱਲਦੀ ਆ ਮਸ਼ੀਨ ਦਾਣੇ ਨਿਕਲੇ ਆ।
ਠੀਕ ਆ ਜੀ, ਠੀਕ ਆ। ਹਾਂ ਹਾਂ, ਆਹ ਦੇਖ ਲਓ ਇੰਜਣ ਦਰਸ਼ਕੋ ਇੱਥੋਂ ਜੀ, ਬਿਲਕੁਲ ਨਵੇਂ ਇੰਜਣ ਆ। ਤੇ ਆਹ ਬਲੋਰ ਵਗੈਰਾ ਜੀ।
ਹਾਂ, ਇਹ ਬਲੋਰ ਆ, ਆਮ ਮਸ਼ੀਨਾਂ ਨਾਲੋਂ ਵੱਡਾ। ਇਹ ਬਾਨਵੇਂ ਇੰਚੀ ਸੀਪਾਂ ਨੇ ਸਾਡੀਆਂ, ਬਾਨਵੇਂ ਇੰਚੀ ਪੂਰੀਆਂ।
ਅੱਛਾ ਜੀ, ਠੀਕ ਆ ਜੀ। ਅੱਛਾ, ਇਹਦੀ ਹਵਾ ਵੀ ਜ਼ਿਆਦਾ ਆਊ ਫਿਰ ਕਿ ਨਹੀਂ?
ਹਾਂ, ਹਵਾ ਜ਼ਿਆਦਾ ਤੇ ਜਿਹੜੇ ਮਸ਼ੀਨ ਦੀ ਸਪੀਡ ਆ ਉਹ ਵੱਧ ਗਈ, ਛਾਲਣਿਆਂ ਦੀ ਸੁਣਾਈ ਵੱਧ ਗਈ।
ਠੀਕ ਆ ਜੀ। ਤੇ ਜੇ ਆਪਾਂ ਗੱਲ ਕਰੀਏ ਭਾਜੀ, ਚਲੋ ਕਰ ਦੋ ਬੰਦ, ਤੇ ਇਹਦਾ ਜਿਹੜਾ ਆਪਾਂ ਅੰਦਰੋਂ ਹਿੱਸਾ ਕਿੰਨੇ ਇੰਚੀ ਹੈ ਜੀ ਇਹ?
ਇਹ ਇਕਵੰਜਾ ਇੰਚੀ ਹੁੰਦੀ ਆ ਮਸ਼ੀਨ ਜੀ।
ਇਕਵੰਜਾ ਇੰਚੀ ਹੈ ਜੀ, ਮਾਨੀ ਪੂਰਾ ਖਿੱਚਦੀ ਆ ਮਾਲਕ ਨਹੀਂ।
ਹਾਂ ਜੀ, ਇਹ ਹਾਂ ਜੀ ਹਾਂ, ਇਹ ਇਕਵੰਜਾ ਵੀ ਹੁੰਦੀ ਆ, ਛਿਆਲੀ ਵੀ ਹੁੰਦੀ ਆ, ਇਕਤਾਲੀ ਵੀ ਹੁੰਦੀ ਆ।
ਠੀਕ ਆ, ਹਾਂਜੀ, ਠੀਕ ਆ ਜੀ,
ਇਹ ਤਿੰਨ ਚਾਰ ਮਾਡਲਾਂ ਚ ਆਉਂਦੀ ਆ ਮਸ਼ੀਨ।
ਠੀਕ ਆ ਜੀ, ਠੀਕ ਆ।
ਹੂੰ।
ਤੇ ਦਰਸ਼ਕੋ ਦੇਖ ਸਕਦੇ ਹੋ ਤੁਸੀਂ, ਤੇ ਹੁਣ ਤੁਹਾਨੂੰ ਉੱਪਰ ਚੜ੍ਹ ਕੇ ਅਸੀਂ ਦਿਖਾ ਦਿੰਦੇ ਆ। ਦਰਸ਼ਕੋ ਭਾਜੀ ਕਹਿੰਦੇ ਵੀ ਤੂੰ ਹੀ ਚੜ੍ਹ ਕੇ ਦਿਖਾ ਕੇ ਆ ਉੱਪਰ। ਤੇ ਜੇ ਗੱਲ ਕਰੀਏ ਤੇ ਆਪਾਂ ਸੀਟ ਦੀ, ਪੂਰੀ ਵਧੀਆ ਐਡਜਸਟੇਬਲ ਸੀਟ ਆ, ਦੇਖੋ ਜੰਪ ਵਾਲੀ, ਇਹਨੂੰ ਆਪਾਂ ਅੱਗੇ ਪਿੱਛੇ ਕਰ ਸਕਦੇ ਆ ਇੱਥੋਂ ਆਪਦੇ ਹਿਸਾਬ ਨਾਲ, ਕੋਈ ਬੰਦਾ ਵੱਡਾ ਹੁੰਦਾ, ਕੋਈ ਛੋਟਾ ਹੁੰਦਾ। ਤੇ ਵਧੀਆ ਪੈਡਲ ਆਉਂਦੇ ਆ ਇੱਥੋਂ ਦੇਖਣ ਨੂੰ। ਐਡਜਸਟੇਬਲ ਸਟੀਅਰਿੰਗ ਹੈ ਇਹਦਾ, ਇਹਨੂੰ ਵੀ ਅੱਗੇ ਪਿੱਛੇ ਕਰ ਸਕਦੇ ਆ। ਇੱਥੇ ਇੰਡੀਕੇਟਰਾਂ ਦੀ ਸੁੱਚ ਲੱਗੀ ਆ ਤੇ ਦੋਨਾਂ ਪਾਸੇ ਥ੍ਰੀ ਡੀ ਮਿਰਰ ਲੱਗਿਆ ਤੇ ਤੀਜਾ ਵਿੱਚ ਲੱਗਿਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ, ਆ ਜਾ ਵੀਰੇ ਉੱਤੇ ਆ ਜਾ ਮਾੜਾ ਜਿਹਾ। ਜਿੰਨੇ ਵੀ ਇਹਦੇ ਲੀਵਰ ਨੇ ਯਾਨੀ ਬੰਦੇ ਦੇ ਬਹੁਤ ਨੇੜੇ ਕਰਤੇ, ਨਹੀਂ ਅੱਗੇ ਇੱਥੇ ਹੱਥ ਰੱਖਣਾ ਪੈਂਦਾ ਸੀ, ਆਹ ਚੀਜ਼ ਨਾ ਇੱਥੇ ਲਾਈ ਹੁੰਦੀ ਸੀ, ਹੁਣ ਬਿਲਕੁਲ ਨਜ਼ਦੀਕ ਨੇ। ਦੇਖੋ ਲੈ ਕੋਲੇ ਐਨ ਕਾਰਾਂ ਵਾਂਗੂ ਗੇਅਰ ਪਾਉਣਾ, ਕੁਝ ਹੋਰ ਕਰਨਾ, ਜਿਹੜੀ ਵੀ ਚੀਜ਼ ਆ, ਹਾਈ ਲੋ, ਰੇਸ, ਕਟਰ ਥੱਲੇ ਉੱਪਰ ਕਰਨਾ, ਜੋ ਵੀ ਯਾਨੀ ਚੀਜ਼ਾਂ ਨੇ ਜਿੱਥੇ ਜਿੱਥੇ ਤੋਰਨੀਆਂ ਨੇ, ਯਾਨੀ ਪੂਰਾ ਵਧੀਆ ਕਰਤਾ, ਨੇੜੇ ਕਰਤੇ। ਆਹ ਮੀਟਰ ਵਗੈਰਾ ਇੱਥੋਂ ਜਿਵੇਂ ਦੇਖੋ ਮਰਜੀ, ਡੈਕ ਲੱਗਿਆ ਆਉਣਾ ਆਇਆ ਨਾਲ, ਪੇਪਰ ਗਾਰਡ ਦਿਖਾ ਦੇ ਵੀਰੇ। ਆ ਟੈਂਕ ਉੱਤੋਂ ਬੰਦ ਆ, ਦੋਨਾਂ ਪਾਸੇ ਦੇ ਸੀਸੇ ਲੱਗੇ ਨੇ।
ਦੋਨਾਂ ਸਾਈਡ ਤੇ। ਬਾਕੀ ਆਹ ਦਿਖਾ ਦੀ ਵੀਰੇ ਬਈ, ਸਾਰਾ ਕੁਝ ਇੱਥੇ ਦੱਸਿਆ ਇਦਾਂ ਇਦਾਂ ਕੰਮ ਐ ਨਾ ਕਿ ਨਹੀਂ। ਉਹ ਸਮੋਕਿੰਗ ਏਰੀਆ ਦੇ ਫਿਰ ਆਹ ਟੂਲ ਬਾਕਸ ਦਿੱਤਾ ਗਿਆ ਥੱਲੇ, ਯਾਨੀ ਪੂਰੀ ਵਧੀਆ। ਇੱਧਰ ਵਾਲੇ ਵੀ ਜਿਹੜੇ ਲੀਵਰ ਨੇ, ਆਹ ਲੀਵਰ ਇਹ ਵੀ ਯਾਨੀ ਪੂਰੇ ਵਧੀਆ ਨੇ। ਇੱਥੋਂ ਐ ਬੜੇ ਰੈਲੇ ਲੈ, ਇੱਥੋਂ ਹੀ ਪਾਈ ਚੱਲੋ, ਸਿੱਟੀ ਚੱਲੋ ਥੱਲੇ ਲੈ। ਹਜੇ ਤਾਂ ਯਾਨੀ ਨਵੇਂ ਆ, ਥੋੜੇ ਜਿਹੇ ਉਹ ਨੇ ਕਲੱਚ ਦੱਬੇ ਤੇ ਹੋਣਗੇ ਇਹ ਸਟਾਰਟ ਕਰੀ ਤੇ। ਹੁਣ ਤਾਂ ਬੰਦ ਆ ਕੰਬਾਈਨ ਜਿਹੜਾ ਯਾਨੀ ਹੋ ਸਕਦਾ ਦੀ। ਮੈਂ ਕਹਿੰਦਾ ਨਜ਼ਾਰਾ ਹੀ ਬਹੁਤ ਆ ਗਿਆ, ਕੱਲਾ ਬੰਦਾ, ਹੈਲਪਰ ਦੀ ਲੋੜ ਹੀ ਨਹੀਂ ਹੈਗੀ। ਨਹੀਂ ਤਾਂ ਕਿ ਹੈਲਪਰ ਚਾਹੀਦਾ ਹੁੰਦਾ ਸੀ ਉੱਤੇ। ਇੱਥੋਂ ਬੜੇ ਨਜ਼ਦੀਕ ਨੇ। ਤੇ ਵਿਊ ਦੇਖੀਏ ਜੇ ਇੱਥੋਂ ਆਪਾਂ, ਸਾਹਮਣੇ ਮਾਰ ਕੈਮਰਾ ਵੀਰੇ, ਤੇ ਕਿੰਨਾ ਵਧੀਆ ਵਿਊ ਆਉਂਦਾ ਉੱਤੋਂ, ਕਿੰਨਾ ਏਰੀਆ ਦਿਖਦਾ ਇੱਥੋਂ ਬਹਿ ਕੇ ਖੁੱਲਾ, ਸੀਸਿਆਂ ਦੇ ਵਿੱਚ ਹੀ ਬੈਕ ਸਾਰਾ ਕੁਝ ਦਿਖਦਾ ਡਰਾਈਵਰ ਬੈਠੇ ਨੂੰ ਵੀ ਪਿੱਛੇ ਕੀ ਆ। ਚਲ ਠੀਕ ਆ ਵੀਰੇ। ਹਾਂਜੀ ਕਿਸਾਨ ਵੀਰੋ, ਭਾਜੀ ਕਹਿੰਦਾ ਵੀ ਉੱਤੇ ਚੜ ਕੇ ਤਾਂ ਤੂੰ ਹੀ ਦਿਖਾ ਕੇ ਆ। ਜੇ ਆਪਾਂ ਇਹਦੀ ਗੱਲ ਕਰੀਏ ਸੀਟ ਦੀ, ਪਹਿਲਾਂ ਸੀਟ ਪੂਰੀ ਐਡਜਸਟੇਬਲ ਆ, ਦੇਖੋ ਤੁਸੀਂ, ਅੱਗੇ ਪਿੱਛੇ ਉੱਪਰ ਥੱਲੇ ਸਾਰੀ ਹੁੰਦੀ ਹੈ। ਇੱਥੇ ਆ ਲੱਗਿਆ ਹੋਇਆ ਦੇਖੋ, ਜਿਵੇਂ ਕਰਨੀ ਹੈ, ਕੋਈ ਬੰਦਾ ਵੱਡਾ, ਉਹ ਲੰਮਾ ਹੁੰਦਾ, ਕੋਈ ਮਧਰਾ ਹੁੰਦਾ। ਤੇ ਵਧੀਆ ਪੈਡਲ ਲੱਗੇ ਹੋਏ ਨੇ, ਆ ਦੇਖੋ ਤੁਸੀਂ। ਤੇ ਐਡਜਸਟੇਬਲ ਸਟੀਅਰਿੰਗ ਹੈ ਇਹਦਾ, ਇੱਥੋਂ ਪੱਤੀ ਤੋਂ ਕਰ ਸਕਦੇ ਆ ਆਪਾਂ, ਅੱਗੇ ਪਿੱਛੇ ਕਰ ਸਕਦੇ ਆ। ਤੇ ਨਾਲੇ ਇੰਡੀਕੇਟਰ ਦੀ ਸੁੱਚ ਲੱਗੀ ਆ। ਤੇ ਉਸ ਤੋਂ ਬਾਅਦ ਥ੍ਰੀ ਡੀ ਮਿਰਰ ਲੱਗੇ ਨੇ ਦੋਨੇ ਸਾਈਡਾਂ ਤੇ, ਪੂਰੀ ਕੰਬਾਈਨ ਦਿਖਦੀ ਆ। ਤੇ ਤੀਸਰਾ ਫਰੰਟ ਤੇ ਲੱਗਿਆ, ਸਾਰੇ ਐਡਜਸਟੇਬਲ ਨੇ, ਜਿਵੇਂ ਆਪਦੇ ਹਿਸਾਬ ਨਾਲ ਬੰਦਾ ਐਡਜਸਟ ਕਰ ਲੈਂਦਾ, ਆਪਾਂ ਕਾਰਾਂ ਦੇ ਕਰ ਲੈਂਦੇ ਆ, ਕਾਰਾਂ ਵਾਲੀ ਕੰਮ ਕਰਤਾ ਜੇ ਆਪਾਂ ਕਹਿ ਦਈਏ। ਤੇ ਆਹ ਲੀਵਰ ਵੀ ਨੇ ਜਿਹੜੇ ਬੜੇ ਨਜ਼ਦੀਕ ਕਰਤੇ, ਬੜੇ ਰੈਲੇ ਕਰਤੇ, ਦੇਖੋ ਜਿਵੇਂ ਮਰਜ਼ੀ ਆਰਾਮ ਨਾਲ ਸਿੱਟੀ ਜਾਂਦਾ ਥੱਲੇ। ਚੱਲਦੀ ਤੇ ਤਾਂ ਹੋਰ ਵੀ ਰੈਲੇ ਹੋ ਜਾਣੇ ਨੇ, ਹਜੇ ਤਾਂ ਹੁਣ ਖੜੀ ਆ ਕਿਉਂਕਿ ਤੁਹਾਨੂੰ ਪਤਾ ਹੀ ਆ। ਤੇ ਮਾੜਾ ਜਿਹਾ ਉੱਪਰ ਆਇਆ ਵੀਰੇ, ਤੇ ਆਹ ਟੂਲ ਬਾਕਸ ਦਿੱਤਾ ਹੋਇਆ, ਉਹ ਪਾਣੀ ਰੱਖਣ ਨੂੰ ਦਿੱਤਾ ਹੋਇਆ। ਚਲੋ ਇਹਦਾ ਤੁਹਾਨੂੰ ਪਤਾ ਹੀ ਆ ਨਿੱਕੀਆਂ ਨਿੱਕੀਆਂ ਗੱਲਾਂ ਦਾ ਕੀ ਕਰਨਾ। ਜਿਹੜੇ ਆ ਗੇਅਰ ਨੇ ਨਾ ਇਹਦੇ, ਆ ਗੇਅਰ ਗੇਅਰ ਦਿਖਾ ਦੇ, ਗੇਅਰ ਵੀ ਨਾ ਬੜੇ ਨੇੜੇ ਕਰਤੇ ਆ, ਦੇਖੋ ਲੈ ਬਿਲਕੁਲ ਨਜ਼ਦੀਕ ਆ ਡਰਾਈਵਰ ਦੇ। ਨਹੀਂ ਅੱਗੇ ਆਹ ਚੀਜ਼ ਨਾ ਇੱਥੇ ਹੁੰਦੀ ਤੀ, ਆਪ ਮੈਂ ਕਹਿੰਦਾ ਫੁੱਟ ਦਾ ਫਰਕ ਪਤਾ। ਤੇ ਆ ਲੀਵਰ ਐਨ ਹੱਥਾਂ ਦੇ ਕੋਲੇ ਸਾਰੇ ਜਿੰਨੀ ਵੀ ਆ, ਆਹ ਦੇਖੋ ਲਾ ਲਾ। ਤੇ ਆ ਸਾਰੇ ਮੀਟਰ ਵਗੈਰਾ, ਟੇਪਰ ਕਾਰਟ ਵਗੈਰਾ ਲਾਣ ਲੱਗੀ ਹੋਈ ਆਉਂਦੀ ਆ। ਤੇ ਜੇ ਗੱਲ ਕਰੀਏ ਟੈਂਕ ਦੀ, ਟੈਂਕ ਉੱਤੋਂ ਫੋਲਡੇਬਲ ਆਉਂਦਾ। ਤੇ ਟੈਂਕ ਦੇਖਣ ਨੂੰ ਆ ਵਧੀਆ ਸੀਸੇ ਲੱਗੇ ਹੋਏ ਨੇ, ਤੇ ਵਧੀਆ ਪੰਦਰਾਂ ਸੋਲਾਂ ਕੁਇੰਟਲ ਦਾ ਟੈਂਕ ਆ ਇਹਦਾ। ਤੇ ਜੇ ਗੱਲ ਕਰੀਏ ਵਿਊ ਦੀ, ਇੱਥੋਂ ਸਾਹਮਣੇ ਮਾਰੀ ਵੀਰੇ ਕੈਮਰਾ, ਤੇ ਦੇਖਣ ਨੂੰ ਵਿਊ ਬਹੁਤ ਵਧੀਆ, ਸਾਰਾ ਕੁਝ ਵਧੀਆ ਦਿਖਦਾ। ਤੇ ਹਾਂਜੀ ਭਾਜੀ, ਲਾਸਟ ਤੇ ਇੱਕ ਤਾਂ ਕਿਸਾਨ ਵੀਰਾਂ ਨੂੰ ਰੇਟ ਦੱਸ ਦਿਓ ਵੀ ਕਿੰਨਾ ਕੁ ਹੁੰਦਾ ਇਹਨਾਂ ਦਾ।
ਤੇ ਇੱਕ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਸਾਡੀ ਫੈਕਟਰੀ ਜ਼ਰੂਰ ਆਉਣ।
ਠੀਕ ਆ।
ਕੁਝ ਗੱਲਾਂ ਇਹੋ ਜਿਹੀਆਂ ਨੇ ਜੋ ਕੈਮਰੇ ਦੇ ਸਾਹਮਣੇ ਨਹੀਂ ਦੱਸੀਆਂ ਜਾਂਦੀਆਂ।
ਹਾਂਜੀ।
ਬਾਕੀ ਵੀਡੀਓ ਵੀ ਬਹੁਤ ਲੰਬੀ ਆ ਜਾਂਦੀ ਆ। ਬਾਕੀ ਰੇਟ ਅੱਜ ਦਾ ਪ੍ਰਾਈਜ਼ ਇਹਦਾ ਸਤਾਈ ਲੱਖ ਰੁਪਈਆ ਰੇਟ ਹੈ ਇਹਦਾ ਮਸ਼ੀਨ ਦਾ।
ਕਿਸਾਨ ਵੀਰੋ, ਇਹ ਅੱਜ ਦਾ ਰੇਟ ਔਨ ਰੋਡ ਪ੍ਰਾਈਜ਼ ਤੇ ਰੇਟ ਵਾਧੇ ਘਟਦੇ ਰਹਿੰਦੇ ਨੇ। ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਦੇਖ ਕੇ ਕਹੋ ਵੀ ਸਾਨੂੰ ਸਤਾਈ ਲੱਖ ਦੀ ਮਿਲੇ, ਹੋ ਸਕਦਾ ਇਹ ਮਹੀਨੇ ਨੂੰ ਅਠਾਈ ਲੱਖ ਦੀ ਹੋ ਜਾਵੇ, ਹੋ ਸਕਦਾ ਛੱਬੀ ਲੱਖ ਦੀ ਹੋ ਜਾਵੇ, ਘਟ ਵੀ ਸਕਦਾ, ਵੱਧ ਵੀ ਸਕਦਾ ਯਾਨੀ।
ਹਾਂ, ਘੱਟ ਵੀ ਸਕਦਾ, ਘੱਟ ਵੀ ਸਕਦਾ, ਵੱਧ ਵੀ ਸਕਦਾ, ਇਹ ਜਿਵੇਂ ਮਟੀਰੀਅਲ ਵਾਧਾ ਘਟਦਾ ਰਹਿੰਦਾ ਉਸ ਹਿਸਾਬ ਨਾਲ ਰੇਟ ਨੇ।
ਹਾਂਜੀ ਹਾਂਜੀ। ਤੇ ਉਹ
ਤੇ ਬਾਕੀ ਮੈਂ ਬਿੱਟੂ ਬਾਈ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਉਰੇ ਆ ਕੇ ਸਾਡੀ ਫੈਕਟਰੀ ਆ ਕੇ ਵਿਜ਼ਿਟ ਕੀਤਾ ਤੇ ਵੀਡੀਓ ਬਣਾਈ। ਬਾਕੀ ਇਹਦਾ ਬਾਈ ਦੀ ਵੀਡੀਓ ਨਾ ਸ਼ੇਅਰ ਤੇ ਲਾਈਕ ਇਹਨੂੰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਬਾਕੀ ਬਿੱਟੂ ਬਾਈ ਮੈਨੂੰ ਪਤਾ ਲੱਗਿਆ ਇਹ ਪਹਿਲਾਂ ਕੰਮ ਕੁਛ ਹੋਰ ਕਰਦਾ ਸੀ, ਬਾਹਰ ਵੀ ਗਿਆ ਸੀ। ਇਹ ਹਾਰਟ ਦਾ ਮਰੀਜ਼ ਹੋਣ ਕਰਕੇ ਬਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕਰਿਆ। ਪਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਵਾਹਿਗੁਰੂ।
thank you, thank you ਭਾਜੀ, thank you, thank you. ਤੁਸੀਂ ਤਾਂ ਬਹੁਤ ਬੜੀ ਗੱਲ ਬੋਲਤੀ ਸਾਡੇ ਲਈ।
ਹਾਂ, ਤੇ ਬਹੁਤ ਬਹੁਤ ਬਾਈ ਬਿੱਟੂ ਬਾਈ ਦਾ ਧੰਨਵਾਦ।
ਠੀਕ ਆ ਜੀ, ਠੀਕ।